ਜਦ ਕਿਤੇ ਹਸਪਤਾਲ 'ਚ ਜਾਓ ਤਾਂ ਸਵਾਲ ਕਰਨੇ ਸਿੱਖ ਲਓ। ਤੁਸੀਂ ਇੱਕ ਚੀਜ਼ ਖਰੀਦ ਰਹੇ ਹੋ।
ਕਿਹੜੇ ਕਿਹੜੇ ਸਵਾਲ, ਕਿਹੜੇ ਕਿਹੜੇ ਸਵਾਲ ਤੁਸੀਂ?
ਨੰਬਰ 1 ਇਹ ਸਵਾਲ ਵੀ ਸਾਡਾ ਜਿਹੜਾ ਡਾਇਗਨੋਜ਼ ਕਰ ਰਹੇ ਹੋ ਤੁਸੀਂ, ਉਹਦੀ ਰਿਪੋਰਟਿੰਗ ਸਾਨੂੰ ਪਹਿਲੇ 12 ਘੰਟਿਆਂ 'ਚ ਦਿਓ। ਤੁਸੀਂ ਸਾਡੀ ਸਕੈਨ ਕਰ ਲਈ, ਰਿਪੋਰਟ ਤੁਸੀਂ ਅੰਦਰ ਜਮ੍ਹਾਂ ਕਰ ਲੈਂਦੇ ਹੋ ਤੇ ਸਾਨੂੰ ਦੇ ਦਿੰਦੇ ਹੋ ਸਮਰੀ ਵੀ ਇੰਨੇ ਵਜੇ ਇੱਥੇ ਆਇਆ, ਇਹ ਗੋਲੀ ਦਿੱਤੀ, ਆਹ ਫੀਵਰ ਹੈ। ਤੁਸੀਂ ਸਾਨੂੰ ਪੂਰੀ ਰਿਪੋਰਟ ਦਿਓ। ਦੇਖੋ, ਅਸੀਂ ਇੱਕ ਪ੍ਰੋਡਕਟ ਖਰੀਦਿਆ, ਪ੍ਰੋਡਕਟ ਖਰੀਦਣ ਤੋਂ ਬਾਅਦ ਚੋਂ ਪ੍ਰੋਡਕਟ ਦਾ ਅਧਿਕਾਰੀ ਤਾਂ ਅਸੀਂ ਆ। ਦੇਖੋ ਜੀ, ਰਿਪੋਰਟ ਜਦੋਂ ਹੁੰਦੀ ਹੈ ਸਿਟੀ ਸਕੈਨ ਦੀ, ਉਹ ਨਹੀਂ ਕੋਈ ਹਸਪਤਾਲ ਦਿੰਦਾ, ਉਹਦੀਆਂ ਫਿਲਮਾਂ ਨਹੀਂ ਦਿੰਦਾ, ਐਂਡ ਤੇ ਛੁੱਟੀ ਦੇ ਵੇਲੇ ਆਪਦੇ ਕਾਰਡ ਤੇ ਬਣਾ ਕੇ ਦੇ ਦਿੰਦਾ। ਪਹਿਲੇ 10 ਘੰਟਿਆਂ 'ਚ ਸਾਨੂੰ ਸਾਰੇ ਟੈਸਟ ਮਿਲਣ ਤਾਂ ਜੋ ਅਸੀਂ ਕਿਸੇ ਹੋਰ ਨੂੰ ਜਾ ਕੇ ਉਹ ਟੈਸਟ ਦਿਖਾ ਸਕੀਏ ਵੀ ਸਾਡੇ ਮਰੀਜ਼ ਦੀ ਆਹ ਹਾਲਾਤ ਹੈ। ਦੱਸਿਓ ਜੀ ਵੀ ਕਿਤੇ ਅਸੀਂ ਹਸਪਤਾਲ 'ਚ ਉਹਦੇ 'ਚ ਤਾਂ ਨਹੀਂ ਜਿੱਥੇ ਇਹਦਾ ਡਾਕਟਰ ਹੀ ਨਹੀਂ। ਕਿਉਂਕਿ ਕਈ ਬਿਮਾਰੀਆਂ ਨੇ, ਜਿਵੇਂ ਹੱਡੀਆਂ ਵਾਲਿਆਂ ਦਾ ਇਲਾਜ ਆਪਾਂ ਹੱਡੀਆਂ ਵਾਲਿਆਂ ਤੋਂ ਕਰਾਈ ਜਾਂਦੇ ਆ, ਗਠੀਏ ਦਾ ਇਲਾਜ, ਉਹਨੂੰ ਰੈਮਟੋਲੋਜਿਸਟ ਚਾਹੀਦਾ। ਹੁਣ ਦਿਮਾਗੀ ਟੈਨਸ਼ਨ ਹੈ, ਉਹਦਾ ਅਸੀਂ ਨਿਊਰੋਲੋਜੀ ਜਾਂ ਨਿਊਰੋ ਸਰਜਨ ਤੋਂ ਟੈਸਟ ਕਰਾ ਕਰਾ ਹਜ਼ਾਰਾਂ ਰੁਪਈਆ ਕਮਿਸ਼ਨ ਭਰ ਦਿੰਦੇ ਆ, ਉਹਦੇ ਲਈ ਸਾਈਕੋਲੋਜਿਸਟ ਚਾਹੀਦਾ। ਸਾਡੇ ਕੋਈ ਖੂਨ ਦੀ ਬਿਮਾਰੀ ਹੈ, ਸਾਡੇ ਕੋਈ ਇਨਫੈਕਸ਼ਨ ਹੈ, ਜੇ ਉਹ ਠੀਕ ਨਹੀਂ ਹੁੰਦੀ ਤਾਂ ਸਾਨੂੰ ਚਾਹੀਦਾ ਹੈਮਟੋਲੋਜਿਸਟ। ਸਾਡੇ ਲੀਵਰ 'ਚ ਗੱਠ ਹੋ ਗਈ, ਲੀਵਰ 'ਚ ਗੱਠ ਹੋ ਗਈ, ਅਸੀਂ ਆਮ ਆਹ ਡਾਕਟਰ ਹੈ ਜੀ, ਆਹ ਡਾਕਟਰ ਹੈ। ਤੁਸੀਂ ਗੂਗਲ ਤੇ ਭਰ ਲਓ, ਲੀਵਰ 'ਚ ਡਾਕਟਰ ਦੇਖਦਾ ਹੁੰਦਾ ਹੈਪਟੋਲੋਜਿਸਟ। ਸਾਡੇ ਨਿਊਰੋ ਸਰਜਰੀ ਹੈ ਤਾਂ ਸਰਜਨ ਦੇਖੂ। ਸਾਡੇ ਬਿਮਾਰੀਆਂ ਹੁੰਦੀਆਂ ਨੇ ਹੋਰ, ਇਲਾਜ ਕਰਦਾ ਹੋਰ। ਅਸੀਂ ਕਾਰਡੀਓਲੋਜਿਸਟ ਤੋਂ ਇਕੱਲੇ ਸਟੰਟ ਪਵਾ ਸਕਦੇ ਹਾਂ, ਪੇਸਮੇਕਰ ਪਵਾ ਸਕਦੇ ਹਾਂ, ਅਸੀਂ ਹਾਰਟ ਦੀ ਸਰਜਰੀ ਨਹੀਂ ਕਰਾ ਸਕਦੇ ਕਾਰਡੀਓਲੋਜਿਸਟ ਤੋਂ। ਉਹਨੂੰ ਕਾਰਡੀਓਵੈਸਕੂਲਰ ਸਰਜਨ ਕਰੂਗਾ। ਇੱਕ ਤਾਂ ਹੋ ਗਿਆ CTVS, ਉਹ ਕਰੂਗਾ ਉਹਨੂੰ, ਇੱਕ CVS ਹੋ ਗਿਆ। ਇੰਨਾ ਤਾਂ ਫਰਕ ਹੈ ਡਾਕਟਰਾਂ ਦਾ। ਸਾਨੂੰ ਜਾਗਰੂਕ ਹੋਣਾ ਪੈਣਾ, ਨਹੀਂ ਅਸੀਂ ਲੁੱਟੇ ਜਾ ਰਹੇ ਹਾਂ, ਹੋਰ ਲੁੱਟੇ ਜਾਵਾਂਗੇ। ਅਸੀਂ ਤਾਂ ਹੁਣ ਨਿਬੇੜ ਲਿਆ।
ਤੁਸੀਂ ਤਾਂ ਕਫਨ ਸਿਰ ਤੇ ਬੰਨ੍ਹ
ਅਸੀਂ ਤਾਂ ਬਹੁਤ ਚਿਰ ਦਾ ਬੰਨਿਆ ਹੋਇਆ ਜੀ। ਮੈਂ
ਤਾਂ ਨੰਗੇ ਧਾੜੀ, ਮਤਲਬ ਤੁਸੀਂ ਤਾਂ ਸੀਗੇ, ਪਰ ਹੁਣ ਤਾਂ ਤੁਸੀਂ ਬਿਲਕੁਲ ਨੰਗੇ ਧਾੜਾ।
ਹੁਣ ਜਮੀ ਨੰਗੇ ਧਾੜਾਂ ਜੀ, ਵੀ ਕਾਰਪੋਰੇਟ ਸਾਨੂੰ ਲੁੱਟ ਰਿਹਾ ਹੈ। ਇਹ ਤੁਸੀਂ ਚੁਰਾਹੇ 'ਚ ਕਹਾ ਲਓ, ਅਸੀਂ ਸਾਰਿਆਂ ਰੰਗਾਂ 'ਚ ਰੰਗੇ ਵੇ ਹਾਂ। ਮੈਂ ਉਹ ਸਮਾਂ ਕਾਲਾ ਦੌਰ ਵੀ ਦੇਖਿਆ ਜਦੋਂ 47ਆਂ, ਜਦੋਂ ਵੇਵਲੇ ਰਿਵਾਲਵਰ, ਉਹ ਵੀ ਦੌਰ ਦੇਖਿਆ ਮੈਂ ਅੰਬੈਸਡਰਾਂ ਕਾਰਾਂ ਵਾਲਾ ਦੌਰ ਵੀ ਦੇਖਿਆ, ਮੈਂ ਉਹ ਵੀ ਦੌਰ ਨਕਸਲਾਈਟ ਦਾ ਦੇਖਿਆ ਜਦੋਂ ਕੁੰਡਾ ਨਹੀਂ ਸੀ ਖੋਲ੍ਹਦਾ ਹੁੰਦਾ। ਪਰ ਮੈਂ ਆਹ ਦੌਰ ਜਿਹੜਾ ਮੈਡੀਕਲ ਅੱਤਵਾਦ ਹੈ, ਮੈਂ ਇਹਨੂੰ ਕਹਿਣਾ ਚਾਹਾਂਗਾ ਵੀ ਮੈਡੀਕਲ ਅੱਤਵਾਦ ਬੰਦ ਹੋਵੇ, ਜੋ ਸਾਡੇ ਘਰਾਂ ਨੂੰ ਮਿੱਠੇ ਜ਼ਹਿਰ ਵਾਂਗ ਹੌਲੀ ਹੌਲੀ ਖਤਮ ਕਰ ਰਿਹਾ। ਕੁਛ ਨਹੀਂ ਬਚਦਾ ਅਗਲੇ ਦੇ ਘਰੇ ਜਦੋਂ ਅਗਲਾ ਹਸਪਤਾਲ ਚੋਂ ਅਗਲੇ ਦਾ ਮਰੀਜ਼ ਮਰ ਕੇ ਆਉਂਦਾ, ਉਹਦੇ ਘਰੇ ਕੁਛ ਨਹੀਂ ਹੁੰਦਾ। ਉਹ ਆਪਣੇ ਆਪ ਨੂੰ ਠੱਗਿਆ ਜਿਹਾ ਮਹਿਸੂਸ ਕਰਦਾ ਵੀ ਯਾਰ ਮੈਂ ਇੰਨੇ ਦਿਨ ਪਿਆ ਰਿਹਾ, ਮੇਰਾ ਬੰਦਾ ਵੀ ਨਾ ਬਚਿਆ, ਮੇਰੀ 13 ਵਿੱਘੇ ਜ਼ਮੀਨ ਸੀ ਉਹ ਵੀ ਵਿਕ ਗਈ। ਆ ਬਠਿੰਡੇ ਦਾ ਇੱਕ 22 ਵਿੱਘੇ ਜ਼ਮੀਨ ਵੇਚ ਕੇ ਰੋ ਕੇ ਆਇਆ। ਮੈਂ ਤੁਹਾਨੂੰ ਰਿਕਾਰਡਿੰਗਾਂ ਭੇਜੂ ਮਰੀਜ਼ਾਂ ਦੀਆਂ। ਹਾਂ, ਮੈਂ ਅੱਜੇ ਔਨ ਕਰ ਲਈਆਂ ਰਿਕਾਰਡਿੰਗਾਂ, ਤੁਹਾਨੂੰ ਭੇਜੂੰਗਾ ਰਿਕਾਰਡਿੰਗਾਂ। ਯਾਰ ਰੋਂਦੇ ਨਹੀਂ ਝੱਲੇ ਜਾਂਦੇ। ਇਹੋ ਜਿਹੇ ਮਰੀਜ਼ ਜਿਨ੍ਹਾਂ ਦੇ ਘਰੇ ਸਿਰਫ ਰੋਟੀ ਉਹ ਪੱਕਦੀ ਸੀ, ਭੁੱਲ ਭੁਲੇਖੇ ਫਸ ਗਏ ਉੱਥੇ ਜਾਲ 'ਚ ਕਿਸੇ ਰਿਸ਼ਤੇਦਾਰ ਦੇ ਕਹੇ 'ਤੇ, ਤੇ ਮੁੜ ਕੇ ਹੁਣ ਉਹਨਾਂ ਦੀਆਂ ਦੋ ਪੁਸ਼ਤਾਂ ਗਰੀਬੀ 'ਚ ਰਹਿਣਗੀਆਂ। ਮੈਂ ਕਹਿੰਦਾ ਜਾਂਦੇ ਜਾਂਦੇ ਜਵੰਦਾ ਜੀ, ਆਪਾਂ ਨੂੰ ਇੱਕ ਸ਼ਰਧਾਂਜਲੀ, ਇੱਕ ਕੁਰਬਾਨੀ ਹੈ ਜਿਹੜੀ ਉਮਰ ਭਰ ਲੋਕ ਯਾਦ ਰੱਖਣਗੇ। ਹੁਣ ਲੋਕ ਉਂਝ ਨਹੀਂ ਫਸਦੇ।
ਇੱਕ ਗੱਲ ਦੱਸਿਓ, ਜਿਵੇਂ ਆਪਾਂ ਇਹ ਗੱਲ ਪਹਿਲਾਂ ਵੀ ਚਰਚਾ ਕੀਤੀ ਕਿ ਦੱਸਦੇ ਨਹੀਂ, ਤੁਸੀਂ ਕਾਨੂੰਨ ਬਣਾਉਣ ਬਾਰੇ ਵੀ ਗੱਲ ਕੀਤੀ ਕਿ ਪਹਿਲੇ ਦਿਨ ਹੀ ਦੱਸ ਦਿਓ ਭਾਈ ਬ੍ਰੇਨ ਡੈੱਡ ਹੈ, ਇਹਨੂੰ ਰੱਖਣ ਤੇ ਜੇ ਮਰੀਜ਼ ਨਹੀਂ ਬਚਦਾ ਤਾਂ ਪੈਸੇ ਵੈਂਟੀਲੇਟਰ ਦੇ ਨਾ ਦੇਵੇ, ਠੀਕ ਹੈ। ਕੀ ਪੀਜੀਆਈ ਇਹ ਪਹਿਲੇ ਦਿਨ ਹੀ ਦੱਸ ਦਿੰਦੀ ਹੈ ਵੀ ਤੁਹਾਡੇ ਮਰੀਜ਼ ਦੀ ਆਹ ਸਮੱਸਿਆ ਤੇ ਨਹੀਂ ਬਚਣਾ, ਤੇ ਕਾਰਪੋਰੇਟ ਹਸਪਤਾਲ ਕਦੋਂ ਤੱਕ ਨਹੀਂ ਦੱਸਦੇ? ਇਹ ਜ਼ਰੂਰ ਦੱਸੋ ਵੀ ਪੀਜੀਆਈ ਕਿੰਨੇ ਚਿਰ 'ਚ ਦੱਸ ਦਿੰਦੀ?
ਜਦੋਂ ਅਸੀਂ ਇੱਥੇ 108 ਐਂਬੂਲੈਂਸਾਂ ਦੇ ਰਾਤ ਨੂੰ ਫੋਨ ਆਉਂਦੇ ਨੇ ਜਾਂ ਕਲੱਬਾਂ ਪੰਚਾਇਤਾਂ ਦੇ ਫੋਨ ਆਉਂਦੇ ਨੇ, ਮੈਂ ਇੱਥੋਂ ਰਾਤ ਨੂੰ, ਹੁਣ ਮੇਰਾ ਫੋਨ ਵੱਜ ਰਿਹਾ ਆਊਗਾ, ਮੇਰਾ 6 ਵਜੇ ਕੰਮ ਸਟਾਰਟ ਹੋ ਜਾਂਦਾ, ਕਿਉਂਕਿ ਜ਼ਿਆਦਾ ਸ਼ਰਾਬੀ ਐਕਸੀਡੈਂਟ 6-7 ਵਜੇ ਤੋਂ ਬਾਅਦ 'ਚ ਆਉਂਦਾ ਹੋ ਜਾਂਦੇ ਨੇ। 8 ਵਜੇ ਰੋਟੀ ਖਾ ਕੇ ਮੈਨੂੰ ਘਰ ਦੇ ਸਾਰਿਆਂ ਨੇ ਨਿਊਟਰਲ ਕੀਤਾ ਹੋਇਆ ਵੀ ਇਹਨੇ ਹਟਣਾ ਨਹੀਂ ਹੈਗਾ। ਮੈਂ 1 ਵਜੇ ਤੱਕ ਸੌਂਦਾ। ਜਿਹੜੇ ਮਰੀਜ਼ਾਂ ਦਾ ਬ੍ਰੇਨ ਡੈੱਡ ਹੈ, ਰਾਤ ਨੂੰ ਜੇ ਆ ਗਿਆ, ਮਹੀਨੇ 'ਚ 5-7 ਮਰੀਜ਼ ਬ੍ਰੇਨ ਡੈੱਡ ਵਾਲੇ ਆਉਂਦੇ ਨੇ। ਰਾਤ ਨੂੰ ਮੈਂ ਉਹਨੂੰ ਕਹਿਤਾ ਵੀ ਆਹ ਕਰਕੇ ਜਾਂ ਤਾਂ ਟਰੋਮਾ 'ਚ ਜਾ, ਕਿਉਂਕਿ ਜਿਹਦੇ ਤਾਂ ਬਲੱਡ ਨਿਕਲਦਾ, ਸਿਰ 'ਚ ਸੱਟ ਹੈ, ਹੱਡੀ ਟੁੱਟੀ ਵੀ ਹੈ, ਉਹ ਯੂਨੀਵਰਸਿਟੀ ਦੇ ਸਾਹਮਣੇ ਉੱਪਰ ਟਰੋਮਾ ਉਹਦੇ 'ਚ ਜਾਊ।
ਠੀਕ ਹੈ।
ਟਰੋਮਾ ਦੇ ਵਿੱਚ ਉਹਨਾਂ ਨੇ ਕੁਛ ਨਹੀਂ ਕਰਨਾ, ਜਾਣਸਾਰ ਉਹਨਾਂ ਨੇ ਜੇ ਸਿਲੰਡਰ ਲੱਗਣ ਵਾਲਾ ਆਕਸੀਜਨ ਦਾ, ਉਹਨਾਂ ਨੇ ਥੱਲੇ ਆਕਸੀਜਨ ਸਿਲੰਡਰ ਧਰ ਦੇਣਾ। ਜੇ ਉਹਨਾਂ ਦੇ ਕਾਲਰ ਲੱਗਿਆ ਵਾ ਹੁੰਦਾ, ਕਿਉਂਕਿ ਜਿਹੜੇ ਐਂਬੂਲੈਂਸਾਂ ਜਾਂਦੇ ਨੇ, ਉਹਨਾਂ ਨੇ ਹੱਥ ਵਾਲਾ ਐਂਬੂ ਬੈਗ ਲਾ ਦੇਣਾ। ਉਹਨਾਂ ਨੇ ਅੱਧੇ ਘੰਟੇ ਦੇ ਵਿੱਚ ਵਿੱਚ ਸਾਰਾ ਚੈੱਕਅਪ ਕਰਕੇ ਪੌਣੇ ਘੰਟੇ, ਘੰਟੇ 'ਚ ਮਰੀਜ਼ ਲਈ 20, ਹਰੇਕ ਮਰੀਜ਼ ਕੋਲੇ 20 ਮਿੰਟਾਂ 'ਚ ਆਉਂਦੀ ਆਉਂਦੇ ਨੇ। ਉਹ ਰੈੱਡ ਏਰੀਆ ਕਹਿੰਦੇ ਨੇ ਉਹਨੂੰ ਟਰੋਮਾ ਦਾ। ਉਹਨਾਂ ਨੇ ਨਾਲ ਦੀ ਨਾਲ ਕਹਿ ਦੇਣਾ। ਉੱਥੇ 6 ਮਸ਼ੀਨਾਂ 20 ਘੰਟੇ ਚੱਲਦੀਆਂ ਨੇ MRI ਦੀਆਂ।
ਤਿੰਨ ਮਸ਼ੀਨਾਂ ਤਾਂ ਚਾਰ ਪਹਿਲੀਆਂ ਮੰਜ਼ਲਾਂ 'ਚ ਐਮਰਜੈਂਸੀ ਵਾਲੀਆਂ 'ਚ ਚੱਲਦੀਆਂ ਨੇ, ਨੀਚੇ 16 ਨੰਬਰ ਕਾਊਂਟਰ 'ਤੇ ਚੱਲਦੀ ਹੈ, 5 ਨੰਬਰ ਕਾਊਂਟਰ 'ਤੇ ਚੱਲਦੀ ਹੈ ਤੇ ਟਰੋਮਾ 'ਚ ਚੱਲਦੀ ਹੈ, OPD 'ਚ ਚੱਲਦੀ ਹੈ, ਬੱਚਿਆਂ ਵਾਲੀ 'ਚ ਚੱਲਦੀ ਹੈ। ਉਹਨਾਂ ਨੇ ਮਸ਼ੀਨ 'ਤੇ ਭੇਜਿਆ, ਮਸ਼ੀਨ ਵਾਲੇ ਨੇ ਹੱਥੋਂ ਹੱਥ ਰਿਪੋਰਟ ਦੇ ਦੇਣੀ ਹੈ ਤੇ ਨਾਲੇ ਰਿਪੋਰਟ ਕੰਪਿਊਟਰ 'ਤੇ ਭੇਜ ਦੇਣੀ ਹੈ। ਜੇ ਕੰਪਿਊਟਰ 'ਤੇ ਰਿਪੋਰਟ ਆ ਗਈ ਤਾਂ ਉੱਪਰ ਰਾਜਾ ਬਾਬੂ ਬੈਠੇ ਨੇ ਬੜੇ ਡਾਕਟਰ। ਇਹ ਨਹੀਂ ਹੈਗਾ ਵੀ ਇਕੱਲੇ ਐਮਰਜੈਂਸੀ ਵਾਲੇ ਨੇ ਕਹਿਤਾ ਬ੍ਰੇਨ ਡੈੱਡ ਹੈ। ਉਹਨੇ ਆਪਦਾ ਡਾਟਾ ਸਾਰਾ ਕੰਪਿਊਟਰ 'ਚ ਚਾੜ ਕੇ ਪੰਜਵੀਂ ਮੰਜ਼ਲ 'ਤੇ ਜਿਹੜੇ ਵੱਡੇ ਡਾਕਟਰ ਬੈਠੇ ਨੇ ਚੌਥੀ 'ਤੇ, ਉਹਨਾਂ ਨੂੰ ਭੇਜ ਦੇਣਾ। ਉਹਨਾਂ ਨੇ ਉੱਥੇ 10 ਡਾਕਟਰਾਂ ਨੇ ਸਰਚ ਕਰਨੀ ਹੈ। ਜੇ ਆਪਰੇਸ਼ਨ ਹੋਣ ਵਾਲਾ ਫਿਰ ਤਾਂ ਫੱਟੇ ਚੱਕ ਦਿੰਦੇ ਨੇ ਉਹ। ਜੇ ਨਹੀਂ ਹੋਣ ਵਾਲਾ ਤਾਂ ਥੱਲਿਓਂ ਕੱਲਾ ਡਾਕਟਰ ਨਹੀਂ ਕਹਿੰਦਾ ਵੀ ਬ੍ਰੇਨ ਡੈੱਡ ਹੈ, ਉਹਦੇ 'ਚ 70 ਡਾਕਟਰਾਂ ਦੀ ਹਾਂ ਹੁੰਦੀ ਹੈ ਵੀ ਬ੍ਰੇਨ ਡੈੱਡ ਹੈ, ਆਪਰੇਸ਼ਨ ਕਰਨਾ। ਲੋਕ ਕਹਿੰਦੇ ਨੇ ਅਸੀਂ PGI ਪਏ ਆ ਜੀ, 5 ਦਿਨ ਆਪਰੇਸ਼ਨ ਨਹੀਂ ਕੀਤਾ, 10 ਦਿਨ ਆਪਰੇਸ਼ਨ ਨਹੀਂ ਕੀਤਾ। ਰਿਸਰਚ ਚੱਲ ਰਹੀ ਹੁੰਦੀ ਆ ਅੰਦਰ, ਤੁਹਾਡੀ ਰਿਪੋਰਟ ਤਾਂ ਥੱਲੇ ਹੋਈ ਹੈ, ਪਰ ਅੰਦਰ ਪੜ੍ਹਾਈ ਵਾਲੇ 5 ਦਿਨ ਸਾਰੀਆਂ ਰਿਪੋਰਟਾਂ ਪੜ੍ਹ ਰਹੇ ਹੁੰਦੇ ਨੇ ਵੀ ਪਲੇਟ ਕਿੰਨੇ ਨੰਬਰ ਦੀ ਲਾਉਣੀ ਹੈ, ਕਿੰਨੇ ਇੰਚ ਦੀ ਲਾਉਣੀ ਹੈ, ਦੇੜਨਾ ਇਹਨੂੰ ਕਿਹੜੇ ਪਾਸਿਓਂ ਹੈ।